ਹਾਂਜੀ ਦੋਸਤੋ, ਅੱਜ ਮੈਂ ਤੁਹਾਡੇ ਲਈ ਦਾ ਸੀਕ੍ਰੇਟ ਬੁੱਕ ਲੈ ਕੇ ਆਇਆ। ਕਈਆਂ ਨੇ ਸੁਣਿਆ ਹੋਣਾ ਇਹਦੇ ਬਾਰੇ ਤੇ ਕਈਆਂ ਨੇ ਪੜ੍ਹੀ ਵੀ ਹੋਣੀ। ਮੈਂ ਤੁਹਾਨੂੰ ਇਸ ਬੁੱਕ ਦੇ ਕੁਝ ਕੁਝ ਪਾਰਟਸ ਤੁਹਾਨੂੰ ਕੋਸ਼ਿਸ਼ ਕਰੂੰਗਾ ਮੈਂ ਪੂਰੀ ਕਰਨ ਦੀ, ਮੈਂ ਸਮਝਾਉਂਦਾ ਰਹੂੰਗਾ। ਦਾ ਸੀਕ੍ਰੇਟ, ਦਾ ਸੀਕ੍ਰੇਟ ਮੀਨਸ ਰਹੱਸ, ਜੀਵਨ ਦਾ ਰਹੱਸ। ਜੋ ਪਰਸਨ ਆਪਣੀ ਜ਼ਿੰਦਗੀ ਨੂੰ ਚੇਂਜ ਕਰਨਾ ਚਾਹੁੰਦਾ ਹੈ, ਪੋਜ਼ਿਟਿਵ ਵਿਚਾਰ ਲੈ ਕੇ ਆਉਣਾ ਚਾਹੁੰਦਾ ਜ਼ਿੰਦਗੀ 'ਚ, ਤਾਂ ਉਹ ਇਨਸਾਨ ਇਸ ਬੁੱਕ ਨੂੰ ਜ਼ਰੂਰ ਪੜ੍ਹੇ। ਨੈਗੇਟਿਵਿਟੀ ਤੋਂ ਦੂਰ ਕਿਵੇਂ ਰਹਿਣਾ, ਕੋਈ ਗੋਲ ਨੂੰ ਅਚੀਵ ਕਿਵੇਂ ਕਰਨਾ, ਤਾਂ ਉਹ ਇਨਸਾਨ ਜ਼ਰੂਰ ਪੜ੍ਹੇ ਇਸ ਬੁੱਕ ਨੂੰ। ਅੱਜ ਇਸ ਬੁੱਕ ਦਾ ਇੱਕ ਟੌਪਿਕ ਲੈ ਕੇ ਆਇਆ, ਜੋ ਆਪਾਂ ਜਿਵੇਂ ਕਿ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ, ਜ਼ਿਆਦਾਤਰ ਲੋਕ ਅੱਜ ਕੱਲ੍ਹ ਪੋਜ਼ਿਟਿਵ ਬੋਲਦੇ ਹੀ ਨਹੀਂ, ਨੈਗੇਟਿਵ ਹੀ ਬੋਲਦੇ, ਠੀਕ ਹੈ। ਤਾਂ ਉਹ ਕੀ ਆਕਰਸ਼ਣ ਦਾ ਨਿਯਮ ਕੀ ਕਹਿੰਦਾ ਹੈ, ਜੋ ਆਪਾਂ ਬੋਲਦੇ ਹਾਂ ਆਪਣੇ ਵਰਡਸ ਪ੍ਰਕਿਰਤੀ 'ਚ ਚਲੇ ਜਾਂਦੇ, ਬ੍ਰਹਮੰਡ 'ਚ ਚਲੇ ਜਾਂਦੇ, ਉਹੀ ਵਰਡਸ ਆਪਣੇ ਬੈਕ ਆਉਂਦੇ ਨੇ। ਹਾਲਾਂਕਿ ਤੁਹਾਨੂੰ ਇਹ ਹਾਸਾਮਈ ਲੱਗ ਰਿਹਾ ਹੋਣਾ, ਬਟ ਨਹੀਂ, ਇਹ ਰੀਅਲ ਹੈ। ਇਸ ਚੀਜ਼ ਨੂੰ ਫੀਲ ਕਰਕੇ ਦੇਖਣਾ, ਫੀਲ ਕਰਕੇ ਐਟ ਲੀਸਟ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਦਿਖਣਾ, ਠੀਕ ਹੈ। ਅੱਜ ਮੈਂ ਇੱਕ ਇਹਦੇ ਵਿੱਚ ਟੌਪਿਕ ਲੈ ਕੇ ਆਇਆ ਜਿਹਦੇ 'ਚ ਇਹਨਾਂ ਨੇ ਲਿਖਿਆ ਹੈ ਕਿ ਜਿਹੜਾ ਆਕਰਸ਼ਣ ਦਾ ਨਿਯਮ ਹੈ, ਉਹ ਨਹੀਂ ਜਾਂ ਨਹੀਂ ਚਾਹੁੰਦਾ ਜਾਂ ਕਿਸੇ ਵੀ ਤਰ੍ਹਾਂ ਦੇ ਨੈਗੇਟਿਵ ਸ਼ਬਦਾਂ ਨੂੰ ਮਾਪ ਜਾਂ ਜੋਖ ਨਹੀਂ ਸਕਦਾ। ਐਗਜ਼ਾਮਪਲ ਹੈ, ਮੈਂ ਇਹਨਾਂ ਕੱਪੜਿਆਂ ਤੇ ਕੋਈ ਚੀਜ਼ ਨਹੀਂ ਵਹਾਉਣਾ ਚਾਹੁੰਦਾ। ਮੰਨ ਲਓ ਇਹ ਇਨਸਾਨ ਕੋਈ ਕਹਿ ਰਿਹਾ, ਮੈਂ ਇਹਨਾਂ ਕੱਪੜਿਆਂ ਤੇ ਕੋਈ ਚੀਜ਼ ਨਹੀਂ ਵਹਾਉਣਾ ਚਾਹੁੰਦਾ, ਬਟ ਆਕਰਸ਼ਣ ਦੇ ਨਿਯਮ ਨੂੰ ਕੀ ਸੁਣ ਰਿਹਾ? ਮੈਂ ਇਹਨਾਂ ਕੱਪੜਿਆਂ ਤੇ ਕੋਈ ਚੀਜ਼ ਵਹਾਉਣਾ ਚਾਹੁੰਦਾ। ਸੈਕੰਡਲੀ, ਮੈਂ ਨਹੀਂ ਚਾਹੁੰਦਾ ਮੈਨੂੰ ਦੇਰ ਹੋ ਜਾਵੇ, ਬਟ ਆਕਰਸ਼ਣ ਦਾ ਨਿਯਮ ਕੀ ਸੁਣ ਰਿਹਾ? ਮੈਂ ਚਾਹੁੰਦਾ ਹਾਂ ਮੈਨੂੰ ਦੇਰ ਹੋ ਜਾਵੇ, ਕਿਉਂਕਿ ਉਹਨੂੰ ਨਹੀਂ ਤਾਂ ਸੁਣਨਾ ਹੀ ਨਹੀਂ ਆਉਂਦਾ, ਨਾ ਉਹਨੂੰ ਮਾਪਣਾ ਆਉਂਦਾ। ਤੀਸਰਾ, ਮੈਂ ਨਹੀਂ ਚਾਹੁੰਦਾ ਕਿ ਰੈਸਟੋਰੈਂਟ ਵਾਲਾ ਸਾਡੇ ਟੇਬਲ ਕਿਸੇ ਹੋਰ ਨੂੰ ਦੇਣ। ਆਕਰਸ਼ਣ ਨੂੰ ਕੀ ਸੁਣਿਆ? ਮੈਂ ਚਾਹੁੰਦਾ ਹਾਂ ਕਿ ਸਾਡਾ ਟੇਬਲ ਕਿਸੇ ਹੋਰ ਨੂੰ ਦੇ ਦੇਣ। How interesting ਨਾ, ਇਹ ਰੀਅਲ ਹੈ। ਹੁਣ ਅੱਗੇ, ਮੈਂ ਨਹੀਂ ਚਾਹੁੰਦਾ ਕਿ ਇਹ ਜੁੱਤੀ ਕੱਟੇ, ਮਤਲਬ ਲੱਗੇ ਜਾਂ ਕੱਟੇ। ਤਾਂ ਆਕਰਸ਼ਣ ਦੇ ਨਿਯਮ ਨੂੰ ਕੀ ਸੁਣਿਆ? ਪ੍ਰਕਿਰਤੀ ਨੂੰ ਕੀ ਸੁਣਿਆ? ਮੈਂ ਚਾਹੁੰਦਾ ਕਿ ਇਹ ਜੁੱਤੀ ਕੱਟੇ। ਮੈਂ ਇਸ ਕੰਮ ਨੂੰ, ਅਗਲੇ ਵਾਲਾ, ਮੈਂ ਇਸ ਕੰਮ ਨੂੰ ਨਹੀਂ ਸੰਭਾਲ ਸਕਦਾ। ਆਕਰਸ਼ਣ ਦਾ ਨਿਯਮ ਕੀ ਕਹਿੰਦਾ? ਮੈਂ ਇਸ ਤੋਂ ਇਲਾਵਾ ਬਹੁਤ ਸਾਰੇ ਕੰਮ ਚਾਹੁੰਦਾ ਜੋ ਮੈਂ ਨਹੀਂ ਸੰਭਾਲ ਸਕਦਾ, ਠੀਕ ਹੈ। ਤੇ ਇਸ ਤਰ੍ਹਾਂ ਇਸ ਦੇ ਵਿੱਚ ਕਾਫੀ ਵਰਡਸ ਲਿਖੇ ਹੋਏ ਨੇ। ਮੈਂ ਤੁਹਾਨੂੰ ਇਸ ਦੇ ਬਾਰੇ ਬਾਰੇ ਇਸ ਦੀ ਨੌਲੇਜ ਦਿੰਦਾ ਰਹੂੰਗਾ। ਬਹੁਤ ਅੱਛੀ ਬੁੱਕ ਹੈ। ਇਹਦੇ ਨਾਲ ਕੀ ਹੈ ਕਿ ਤੁਸੀਂ ਆਪਣਾ ਮਤਲਬ ਇੱਕ ਸਿੰਪਲ ਜਿਹਾ ਫੰਡਾ ਦੱਸਦਾ, ਤੁਸੀਂ ਇੱਕ ਮੰਥ ਦੇ ਲਈ, ਇੱਕ ਮੰਥ ਦੋ ਮੰਥ ਦੇ ਲਈ ਤੁਸੀਂ ਪੋਜ਼ਿਟਿਵ ਵਿਚਾਰ ਕਰਕੇ ਦੇਖੋ। ਜੇ ਤੁਸੀਂ ਗੋਲ ਨੂੰ ਅਚੀਵ ਕਰਨਾ ਜਾਂ ਕਿਸੇ ਚੀਜ਼ ਨੂੰ ਆਪਣੇ ਕੋਈ ਇੱਕ ਪੋਜ਼ਿਟਿਵ ਵਰਡ ਤੁਸੀਂ ਇੱਕ ਲਗਾਤਾਰ ਉਹ ਬੋਲੋ, ਲਗਾਤਾਰ ਉਹ ਬੋਲਣਾ, ਮੰਥ ਦੇ ਵਿੱਚ ਤੁਹਾਨੂੰ ਰਿਜ਼ਲਟ ਦਿਖਣਗੇ। ਬਟ ਹਾਂ, ਪੋਜ਼ਿਟਿਵ ਬੋਲਣਾ, ਕਿਉਂਕਿ ਜੋ ਜਿਹੋ ਜਿਹਾ ਆਪਾਂ ਬ੍ਰਹਮੰਡ ਨੂੰ ਦੇਵਾਂਗੇ ਉਹੋ ਜਿਹਾ ਹੀ ਵਾਪਸ ਆਊਗਾ। ਆਸ਼ਾ ਕਰਦਾ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ। ਦਾ ਸੀਕ੍ਰੇਟ ਬੁੱਕ ਜੋ ਮੈਂ ਕਿਹਾ ਸੀ ਤੁਹਾਨੂੰ, ਇਹ ਲਿਆ ਵੀ ਸਕਦੇ ਹੋ ਤੁਸੀਂ, ਤੁਹਾਨੂੰ ਮਿਲ ਜਾਏਗੀ, ਆਨਲਾਈਨ ਵੀ ਪਰਚੇਜ਼ ਹੋ ਜਾਏਗੀ ਤੇ ਇਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਬਦਲੋ, ਮੈਂ ਤਾਂ ਇਹੀ ਚਾਹੁੰਦਾ। So keep sharing my videos, like my video, support my video. Thanks for watching, guys.